ਦੇਖੋ, ਕੋਰਟ ਵੀ ਇੱਕ ਗੱਲ ਜਾਣਨੀ ਚਾਹੁੰਦਾ ਹੈ ਨਾ ਵੀ ਅੰਮ੍ਰਿਤਪਾਲ ਕੋਲੋਂ ਕਿਹੜੀ ਇਹੋ ਜਿਹੀ ਚੀਜ਼ ਬਰਾਮਦ ਹੋਈ ਹੈ ਵੀ ਜਿਹਦੇ ਕਰਕੇ ਇਹਨਾਂ ਨੇ ਐਨ ਐਸ ਏ ਲਾਤੀ। ਮੰਨਦੇ ਆ ਵੀ ਕੋਈ ਗੱਲ ਹੋਣੀ ਹੈ ਵੀ ਤੁਸੀਂ ਵੈਸੇ ਕੋਈ ਵੀ ਧਾਰਾ ਲਾ ਸਕਦੇ ਹੋ, ਪਰ ਐਨ ਐਸ ਏ ਨਹੀਂ ਬਣਦੀ। ਉਹੀ ਗੱਲ ਹਾਈ ਕੋਰਟ ਨੇ ਪੁੱਛੀ ਹੈ ਵੀ ਪਤਾ ਤਾਂ ਲੱਗੇ ਵੀ ਕੀ ਗੱਲ ਹੈ ਸਰਕਾਰ ਨੂੰ ਤੇ ਸਟੇਟ ਗਵਰਨਮੈਂਟ ਨੂੰ। ਸਰਕਾਰ ਤਾਂ ਕਹਿੰਦੀ ਹੈ ਵੀ ਉਹਦੇ ਬਾਹਰ ਆਉਣ ਨਾਲ ਖਤਰਾ ਹੈ, ਲੋਕਾਂ ਨੇ ਵੋਟ ਪਾ ਕੇ ਜਿਤਾਤਾ। ਸਰਕਾਰ ਕਹਿੰਦੀ ਹੈ ਸਮਾਜ ਨੂੰ ਖਤਰਾ ਹੈ, ਸਮਾਜ ਕਹਿੰਦਾ ਵੀ ਇਹ ਬੰਦਾ ਹੀ ਸਾਡੇ ਵਿੱਚ ਰਹਿਣਾ ਚਾਹੀਦਾ ਹੈ।
ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਜਿਸ ਸਥਿਤੀ ਦੇ ਵਿੱਚ ਹੈ ਉਹ ਹੁਣ ਖਾਤਮੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ।
ਇਹਨਾਂ ਨੂੰ ਆਪਣੀ ਸਿੱਖ ਸਿੱਖਾਂ ਦੀ ਫਿਕਰ ਨਹੀਂ ਹੈ, ਇਹਨਾਂ ਨੂੰ ਸੱਚੇ ਸੌਦੇ ਵਾਲੇ ਦੀ ਜ਼ਿਆਦਾ ਫਿਕਰ ਹੈ। ਵੀ ਜਦੋਂ ਅੰਮ੍ਰਿਤਪਾਲ ਬਾਹਰ ਆ ਗਿਆ, ਉਸ ਤੋਂ ਬਾਅਦ ਅਸੀਂ ਇੱਕ ਤੁਸੀਂ ਧੜਾ ਕਹਿ ਲਓ, ਪਾਰਟੀ ਕਹਿ ਲਓ, ਵੀ ਉਹਦੇ ਵਿੱਚ ਅਸੀਂ ਸਾਰੇ ਇਕੱਠੇ ਕਰ ਲਾਂਗੇ।
ਕਾਨਫਰੰਸ ਕੀਤੀ ਗਈ ਹੈ, ਕਿਸ ਕਾਰਨ ਵਸ ਕੀਤੀ ਗਈ ਹੈ ਉਹ ਵੀ ਪੁੱਛਦੇ ਆ। ਕੁਝ ਕੁਝ ਮਹੱਤਵਪੂਰਨ ਸਵਾਲ ਨੇ, ਉਹਨਾਂ ਦੇ ਜਵਾਬ ਲੈਣੇ ਵੀ ਲਾਜ਼ਮੀ ਨੇ। ਐਮਪੀ ਸਾਹਿਬ, ਤੁਸੀਂ ਸਮਾਂ ਦਿੱਤਾ ਪਹਿਲਾਂ ਤਾਂ ਬਹੁਤ ਸ਼ੁਕਰੀਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਛਾ ਐਮਪੀ ਸਾਹਿਬ, ਮੈਂ ਸ਼ੁਰੂਆਤ ਹੀ ਇਸ ਗੱਲ ਤੋਂ ਕਰਨੀ ਚਾਹੁੰਦਾ। ਹਾਲ ਹੀ ਦੇ ਵਿੱਚ ਇੱਕ ਬਿਆਨ ਆਉਂਦਾ ਆ, ਹਾਈ ਕੋਰਟ ਦੇ ਵੱਲੋਂ ਹੁਕਮ ਜਾਰੀ ਕੀਤਾ ਜਾਂਦਾ ਆ ਔਰ ਤਰੀਕ ਗਾਂਹ ਪਾ ਦਿੱਤੀ ਗਈ ਹੈ, ਵਾਹਵਾ ਗਾਂਹ ਪਾ ਦਿੱਤੀ ਗਈ ਹੈ। ਇਸ ਸਾਰੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਇਸ ਕੇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਅੰਮ੍ਰਿਤਪਾਲ ਨੂੰ?
ਅੰਮ੍ਰਿਤਪਾਲ ਬਾਰੇ ਜੀ ਦੇਖੋ, ਕੋਰਟ ਵੀ ਇੱਕ ਗੱਲ ਜਾਣਨੀ ਚਾਹੁੰਦਾ ਹੈ ਨਾ ਵੀ ਅੰਮ੍ਰਿਤਪਾਲ ਕੋਲੋਂ ਕਿਹੜੀ ਇਹੋ ਜਿਹੀ ਚੀਜ਼ ਬਰਾਮਦ ਹੋਈ ਹੈ, ਕਿਹੜੀ ਐਸੀ ਚੀਜ਼ ਉਹਦੇ ਕੋਲੇ ਮਿਲੀ ਹੈ ਵੀ ਜਿਹਦੇ ਕਰਕੇ ਇਹਨਾਂ ਨੇ ਐਨ ਐਸ ਏ ਲਾਤੀ।
ਬਿਲਕੁਲ
ਮੰਨਦੇ ਆ ਵੀ ਕੋਈ ਗੱਲ ਹੋਣੀ ਹੈ ਵੀ ਤੁਸੀਂ ਵੈਸੇ ਕੋਈ ਵੀ ਧਾਰਾ ਲਾ ਸਕਦੇ ਹੋ, ਪਰ ਐਨ ਐਸ ਏ ਨਹੀਂ ਬਣਦੀ। ਉਹੀ ਗੱਲ ਹਾਈ ਕੋਰਟ ਨੇ ਪੁੱਛੀ ਹੈ ਵੀ ਪਤਾ ਤਾਂ ਲੱਗੇ ਵੀ ਕੀ ਗੱਲ ਹੈ ਸਰਕਾਰ ਨੂੰ ਤੇ ਸਟੇਟ ਗਵਰਨਮੈਂਟ ਨੂੰ।
ਨਹੀਂ, ਇਸ ਵੇਲੇ ਇਸ ਵੇਲੇ ਜੋ ਸਿਚੁਏਸ਼ਨ ਹੈ ਨਾ, ਕਿਉਂਕਿ ਬਹੁਤ ਵੱਡਾ ਫਤਵਾ ਲੋਕਾਂ ਨੇ ਦਿੱਤਾ, ਲੋਕ ਚਾਹੁੰਦੇ ਨੇ ਕਿ ਭਾਈ ਸਾਹਿਬ ਬਾਹਰ ਆਉਣ, ਪਰ
ਗੱਲ ਉਹੀ ਹੈ ਨਾ ਭਾਜੀ, ਹਾਈ ਕੋਰਟ ਵੀ ਇਹ ਗੱਲ ਕਹਿੰਦਾ ਵੀ ਜਿਹੜੀ ਗੱਲ ਸਰਕਾਰ ਤਾਂ ਕਹਿੰਦੀ ਹੈ ਵੀ ਉਹਦੇ ਬਾਹਰ ਆਉਣ ਨਾਲ ਖਤਰਾ ਹੈ, ਲੋਕਾਂ ਨੇ ਵੋਟ ਪਾ ਕੇ ਜਿਤਾਤਾ। ਸਰਕਾਰ ਕਹਿੰਦੀ ਹੈ ਸਮਾਜ ਨੂੰ ਖਤਰਾ ਹੈ, ਸਮਾਜ ਕਹਿੰਦਾ ਵੀ ਇਹ ਬੰਦਾ ਹੀ ਸਾਡੇ ਵਿੱਚ ਰਹਿਣਾ ਚਾਹੀਦਾ ਹੈ, ਤੇ ਪੁਲਿਸ ਕਹਿੰਦੀ ਹੈ ਵੀ ਇਹਨੂੰ ਜੇਲ੍ਹ 'ਚ ਡੱਕੋ ਵੀ ਇਹਦੇ ਨਾਲ ਇਹਦੇ ਨਾਲ ਸਮਾਜ ਨੂੰ ਖਤਰਾ ਹੈ। ਲੋਕ ਉਹਨੂੰ ਪਸੰਦ ਕਰਦੇ ਆ। ਇਸ ਟਾਈਮ ਅਠਾਰਾਂ ਲੱਖ ਲੋਕਾਂ ਦੀ ਨੁਮਾਇੰਦਗੀ ਕਰ ਰਿਹਾ ਹੈ ਉਹ, ਤੇ ਚੱਕ ਕੇ ਤੁਸੀਂ ਉਹਨੂੰ ਜੇਲ੍ਹ 'ਚ ਬੰਦ ਕਰਤਾ।
ਅੱਛਾ ਐਮਪੀ ਸਾਹਿਬ, ਪੰਥਕ ਪੋਲਿਟਿਕਸ ਬਾਰੇ ਵੀ ਮੈਂ ਗੱਲ ਕਰਨੀ ਚਾਹੁੰਦਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਜਿਸ ਸਥਿਤੀ ਦੇ ਵਿੱਚ ਹੈ ਉਹ ਹੁਣ ਖਾਤਮੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਉਹਦੀ ਪੋਲਿਟਿਕਸ ਨੂੰ? ਫਿਰ ਅੱਗੇ ਸਵਾਲ ਜਵਾਬ ਕਰਦੇ।
ਪੋਲਿਟਿਕਸ ਨੂੰ ਕੀ ਜੀ,
ਇਸ ਵੇਲੇ ਜੋ ਹਾਲਤ ਹੈ ਅੰਮ੍ਰਿਤਪਾਲ ਦੀ।
ਚਲੋ ਦੇਰ ਆਏ ਦਰੁਸਤ ਆਏ, ਲੋਕਾਂ ਨੂੰ ਖੈਰ ਪਤਾ ਤਾਂ ਲੱਗਿਆ, ਇਹਨਾਂ ਦੀ ਅਸਲੀਅਤ ਤਾਂ ਸਾਹਮਣੇ ਆਈ ਆ ਵੀ ਅਸਲ 'ਚ ਕੀ ਚਾਹੁੰਦੇ ਆ। ਇਹਨਾਂ ਨੂੰ ਆਪਣੀ ਸਿੱਖ ਸਿੱਖਾਂ ਦੀ ਫਿਕਰ ਨਹੀਂ ਹੈ, ਇਹਨਾਂ ਨੂੰ ਸੱਚੇ ਸੌਦੇ ਵਾਲੇ ਦੀ ਜ਼ਿਆਦਾ ਫਿਕਰ ਹੈ।
ਅੱਛਾ, ਤੁਹਾਡਾ ਤੁਹਾਡਾ ਇੱਕ ਬਿਆਨ ਮੈਂ ਸੁਣਿਆ ਸੀਗਾ, ਤੁਸੀਂ ਉਹਦੇ ਵਿੱਚ ਕਹਿੰਦੇ ਸੀਗੇ ਕਿ ਇੱਕ ਵੱਖਰੀ ਪਾਰਟੀ ਜਿਹੜੀ ਆ ਉਹ ਬਣਨੀ ਚਾਹੀਦੀ ਹੈ, ਇੱਕ ਵੱਖਰਾ ਧੜਾ ਬਣਨਾ ਚਾਹੀਦਾ। ਉਹ ਕੀ ਹੈ, ਪਹਿਲਾਂ ਦੱਸੋ।
ਭਾਜੀ ਮੈਂ ਨਾ ਮੇਰਾ ਨਾ ਬਿਆਨ ਤੋੜ ਮਰੋੜ ਕੇ ਪੇਸ਼ ਕਰ ਦਿੰਦੇ ਆ, ਪੂਰਾ ਨਹੀਂ ਸੁਣਦੇ। ਮੈਂ ਇੱਕ ਗੱਲ ਕਹੀ ਸੀ ਬਈ ਜਦੋਂ ਅੰਮ੍ਰਿਤਪਾਲ ਬਾਹਰ ਆ ਗਿਆ, ਉਸ ਤੋਂ ਬਾਅਦ ਅਸੀਂ ਇੱਕ, ਤੁਸੀਂ ਧੜਾ ਕਹਿ ਲਓ, ਪਾਰਟੀ ਕਹਿ ਲਓ, ਵੀ ਉਹਦੇ ਵਿੱਚ ਅਸੀਂ ਸਾਰੇ ਇਕੱਠੇ ਕਰ ਲਾਂਗੇ, ਜਿੰਨੇ ਹਮ ਖਿਆਲੀ ਆ ਸਾਡੇ, ਜਿੰਨੇ ਜਿੰਨੇ ਵੀ ਸਾਨੂੰ ਸਮਝਦੇ ਆ ਵੀ ਸਾਡੀ ਸੋਚ ਨਾਲ ਉਹਨਾਂ ਦੀ ਸੋਚ ਮੈ ਵੀ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਆ।
ਹਮ ਖਿਆਲੀ ਕੌਣ ਹੈ ਤੁਹਾਡੇ ਮੁਤਾਬਕ? ਹੁਣ ਇੱਥੇ ਇੱਥੇ ਭਾਈ amritpalsingh ਦੇ ਘਰ ਆਉਂਦੇ ਨੇ ਬਾਗੀ ਧੜੇ ਦੇ ਲੀਡਰ, ਉਹਨਾਂ ਨੂੰ ਤੁਸੀਂ ਹਮਖਿਆਲੀ ਮੰਨਦੇ ਹੋ ਫਿਰ? ਜੇ ਘਰ ਆ ਕੇ ਗੱਲਬਾਤ ਕਰਦੇ, ਬਾਗੀ ਧੜਾ ਜਿਹੜਾ ਅਕਾਲੀ ਦਲ ਦਾ ਬਣ ਗਿਆ ਸੀਗਾ, ਉਹਦੇ ਲੀਡਰ ਘਰ ਆਉਂਦੇ ਆ, ਕੀ ਉਹ ਹਮਖਿਆਲੀ ਬਣਦੇ ਨੇ?
ਕਿਹੜੇ ਜੀ? ਨਹੀਂ, ਗੱਲ ਤਾਂ ਕਿਸੇ ਨਾਲ ਵੀ ਕਰ ਸਕਦੇ ਆ ਅਸੀਂ। ਗੱਲ ਤਾਂ ਸਾਡੇ ਘਰੇ ਕਾਂਗਰਸ ਵਾਲਾ ਆ ਜਾਵੇ, ਅਸੀਂ ਉਹਦੇ ਨਾਲ ਵੀ ਗੱਲ ਕਰਨ ਗੱਲ ਕਰਨੀ ਤਾਂ ਕੋਈ ਹਰਜ ਨਹੀਂ ਹੈ, ਕੋਈ ਆ ਜਾਵੇ।
ਅੱਛਾ, ਰੋਜ਼ ਰਾਜਦੇਵ ਸਿੰਘ ਖਾਲਸਾ ਦੇ ਨਾਲ ਗੱਲ ਹੁੰਦੀ ਹੈ ਔਰ ਉਹ ਇਹੀ ਕਹਿੰਦੇ ਨੇ ਕਿ ਹਰ ਵਾਰ ਅਕਾਲੀ ਦਲ ਸੁਰਜੀਤ ਕਰਨਾ, ਅਕਾਲੀ ਦਲ ਨੂੰ ਸੁਰਜੀਤ ਕਰਨਾ ਔਰ ਖਾਸ ਕਰਕੇ ਭਾਈ amritpalsingh ਨੂੰ ਉਸ ਅਕਾਲੀ ਦਲ ਦੇ ਵਿੱਚ ਲੈ ਕੇ ਆਉਣਾ ਆ। ਤੁਸੀਂ ਕਹਿੰਦੇ ਹੋ ਕਿ ਇੱਕ ਵੱਖਰਾ ਧੜਾ ਬਣੇਗਾ, ਉਹ ਮੈਂ ਤੇ ਭਾਈ amritpalsingh ਚਲਾਵਾਂਗੇ, ਇਹ ਸਾਰਾ ਚੱਲੂਗਾ ਕਿਵੇਂ ਫਿਰ?
ਬਾਈ ਜੀ, ਉਹ ਵੀ ਤਾਂ ਇੱਕ ਅਕਾਲੀ ਦਲ ਹੀ ਸੁਰਜੀਤ ਕਰਨ ਨੂੰ ਕਹਿ ਰਹੇ ਆ ਨਾ, ਬਣਾਉਣ ਨੂੰ ਹੀ ਕਹਿ ਰਹੇ ਆ, ਫਿਰ ਅਸੀਂ ਵੀ ਤਾਂ
ਨਹੀਂ, ਉਹ ਕਹਿੰਦੇ ਬਣੀ ਬਣਾਈ ਚੀਜ਼ ਹੈ, ਆਪਾਂ ਸਿਰਫ ਉਹਦੀ ਲੀਡਰਸ਼ਿਪ ਨੂੰ ਕਰਨਾ ਸੁਰਜੀਤ। ਜਸਬੀਰ ਸਿੰਘ ਰੋਡੇ ਉਹਨਾਂ ਦਾ ਪ੍ਰਧਾਨ ਕਹਿੰਦੇ ਹੋਣਗੇ ਸਾਡੇ।
ਹੁਣ ਇਹ ਹੈ ਨਾ ਜੀ, ਦੇਖੋ ਬਈ ਕੌਣ ਬਈ ਕੌਣ ਉਹਨਾਂ ਦੀ ਪ੍ਰਧਾਨਗੀ ਨੂੰ ਐਕਸੈਪਟ ਕਰਦਾ ਹੈ। ਅਕਾਲੀ ਦਲ ਤਾਂ ਹੁਣ ਵੀ ਬਣਾ ਲੈਣ ਉਹਨਾਂ ਦਾ। ਦੇਖੋ ਭਾਈ, ਜਿਹੜੇ ਜਸਵੀਰ ਸਿੰਘ ਰੋਡੇ ਆ, ਉਹਨਾਂ ਦਾ ਅਕਾਲੀ ਦਲ ਤਾਂ ਬਹੁਤ ਦੇਰ ਤੋਂ ਬਣਿਆ ਹੋਇਆ ਹੈ, ਪੰਥਕ ਅਕਾਲੀ ਦਲ ਹਨਾ, ਬਹੁਤ ਦੇਰ ਤੋਂ ਬਣਿਆ ਹੋਇਆ, ਉਹਦੇ 'ਚ ਕੀ ਹੈ, ਉਹ ਤਾਂ ਚਲਾ ਹੀ ਰਹੇ ਹੈ।
ਔਰ ਹੁਣ ਮੈਂ ਆ ਵੀ ਪੁੱਛਣਾ ਚਾਹੁੰਦਾ, ਕਿਉਂਕਿ ਹੁਣ ਸਿਆਸੀ ਪੱਧਰ ਤੇ ਕੀ ਗਤੀਵਿਧੀਆਂ ਹੋਣਗੀਆਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਮਨੀ ਚੋਣ ਵੀ ਆ ਰਹੀ ਹੈ ਵੱਖ-ਵੱਖ ਹਲਕਿਆਂ ਦੇ ਵਿੱਚ, ਕਿਸ ਤਰ੍ਹਾਂ ਉਹਨਾਂ ਨੂੰ ਟੈਕਲ ਕਰੋਗੇ?
ਅਸੀਂ ਜੀ ਹਲੇ ਸਲਾਹ ਕਰਾਂਗੇ ਵੀ ਕਿਵੇਂ ਇਹ ਸਾਰਾ, ਹਾਂ, ਸੰਭਾਵਨਾ ਹੈ ਲੜਨ ਦੀ, ਲੜੀ ਜਾ ਸਕਦੀ ਹੈ।
ਸੰਭਾਵਨਾ ਹੈ ਲੜੀ ਲੜੀ ਜਾ ਸਕਦੀ ਹੈ। ਠੀਕ ਹੈ। ਸਾਡੇ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਔਰ ਇਹਨਾਂ ਮਸਲਿਆਂ ਦੇ ਉੱਤੇ ਫਿਲਹਾਲ ਗੱਲ ਕਰਨ ਤੋਂ ਬਾਅਦ ਕੀ ਕੁਝ ਬਣਦਾ, ਕਿਉਂਕਿ ਸਾਫ਼ ਕਹਿ ਦਿੱਤਾ ਗਿਆ ਕਿ ਚੋਣ ਲੜੀ ਜਾਵੇਗੀ, ਕੀ ਬਣੇਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।
Subscribe to One India channel and never miss an update.